ਪਿੰਡ ਤਲਵਣ ਦੇ ਨੇੜੇ ਇੱਕ ਡੇਰੇ ਤੇ ਰਹਿੰਦੇ ਪਰਿਵਾਰ ਦੇ ਦੋ ਸ਼ੈੱਡ ਤੂੜੀ ਦੇ, ਇੱਕ ਕੰਬਾਈਨ ਅਤੇ ਬੁਲਟ ਮੋਟਰਸਾਈਕਲ ਨੂੰ ਅੱਗ ਲੱਗਣ ਨਾਲ ਹੋਇਆ ਭਾਰੀ ਨੁਕਸਾਨ। ਮਾਲ ਡੰਗਰ ਦਾ ਵੀ ਹੋਇਆ ਜਾਨੀ ਅਤੇ ਮਾਲੀ ਨੁਕਸਾਨ। ਬੀਤੇ ਦਿਨੀ ਸੂਬਾ ਪੰਜਾਬ ਵਿੱਚ ਆਏ ਇੱਕ ਵੱਡੇ ਅਤੇ ਭਾਰੀ ਤੂਫਾਨ ਨੇ ਬਹੁਤ ਜ਼ਿਆਦਾ ਨੁਕਸਾਨ ਪਹੁੰਚਾਇਆ। ਸੂਬੇ ਦੇ ਵੱਖ-ਵੱਖ ਪਿੰਡਾਂ ਅਤੇ ਸ਼ਹਿਰਾਂ ਵਿੱਚੋਂ ਨੁਕਸਾਨ ਦੀਆਂ ਖਬਰਾਂ ਵੇਖਣ ਨੂੰ ਮਿਲੀਆਂ। ਉੱਥੇ ਤਲਵਣ ਬੀਤੀ ਰਾਤ ਆਈ ਹਨੇਰੀ ਤੂਫਾਨ ਝੱਖੜ ਦੀ ਚਪੇਟ ਵਿੱਚ ਆਉਣ ਕਾਰਨ ਨੂਰ ਮਹਿਲ ਬਲਾਕ ਦੇ ਕਈ ਪਿੰਡਾਂ ਵਿੱਚ ਭਾਰੀ ਨੁਕਸਾਨ ਦੀਆਂ ਖਬਰਾਂ ਮਿਲੀਆਂ,
ਮੇਰਾ ਨਾਮ ਬਲਵੀਰ ਸਿੰਘ ਸ਼ਾਹ, ਤੁਸੀਂ ਦੇਖ ਰਹੇ ਹੋ K D World Punjabi news channel. ਅੱਜ ਅਸੀਂ ਪਹੁੰਚੇ ਹਾਂ ਜੀ ਤਲਵਣ ਲਾਗੇ ਇੱਕ ਡੇਰੇ ਤੇ, ਜਿੱਥੇ ਕਿ ਕੱਲ ਸ਼ਾਮੀ ਜੋ ਹਨੇਰੀ ਤੂਫਾਨ ਝੱਖੜ ਆਇਆ, ਉਹਦੇ ਨਾਲ ਦਰਦਨਾਕ ਜਿਹੜਾ ਖੌਫਨਾਕ ਜਿਹੜਾ ਆ ਘਟਨਾ ਹੋ ਗਈ।
ਮੇਰਾ ਨਾਮ ਜੁਝਾਰ ਸਿੰਘ ਹੈ ਜੀ ਤੇ ਪਿੰਡ ਤਲਵਣ ਜੀ। ਭਾਜੀ, ਅਸੀਂ ਨਾ ਘਰੇ ਹੈ ਨਹੀਂ ਸੀ ਜੀ, ਮੋਟਰ ਤੇ ਗਏ ਸੀ ਤੇ ਪਿੱਛੋਂ ਹਨੇਰੀ ਬਹੁਤ ਚੜ੍ਹਿਆ ਜੀ ਤੇ ਫੋਨ ਆਇਆ ਘਰੋਂ ਵੀ ਅਖੇ ਅੱਗ ਲੱਗ ਗਈ, ਇੱਥੇ ਬਾਹਰ ਤੂੜੀ ਪਈ ਸੀ ਤੇ ਪ- ਘਰੋਂ ਫੋਨ ਆਇਆ ਵੀ ਬਾਹਰ ਤੂੜੀ ਨੂੰ ਅੱਗ ਲੱਗ ਗਈ। ਜਦੋਂ ਅਸੀਂ ਉੱਥੋਂ ਤੁਰੇ, ਹਨੇਰੀ ਨੇ ਸਾਨੂੰ ਪੂਰਾ ਘੇਰ ਲਿਆ ਜੀ। ਅਸੀਂ ਹਨੇਰੀ ਦੇ ਵਿੱਚ ਆਏ, ਸਾਡੇ ਆਉਂਦਿਆਂ ਆਉਂਦਿਆਂ ਨੂੰ ਉਹ ਤੂੜੀ ਨੂੰ ਅੱਗ ਲੱਗ ਕੇ ਅੰਦਰ ਕ- ਕੰਬਾਈਨ ਨੂੰ ਅੱਗ ਲੱਗ ਗਈ ਜੀ। ਕ- ਜਦੋਂ ਕੰਬਾਈਨ ਦੇ ਟਾਇਰਾਂ ਨੂੰ ਅੱਗ ਲੱਗ ਗਈ ਜੀ ਤੇ ਟਰੈਕਟਰ ਖੜਾ ਸੀ ਅੰਦਰ, ਉਹ ਵੱਡੇ ਭਾਈ ਨੇ ਬਾਹਰ ਕੱਢ ਲਿਆ ਜੀ।
ਠੀਕ ਹੈ।
ਜਦੋਂ ਟਰੈਕਟਰ ਬਾਹਰ ਕੱਢ ਲਿਆ ਜੀ, ਫਿਰ ਕੰਬਾਈਨ ਦੇ ਨੇੜੇ ਤਾਂ ਖੜੀ ਨਹੀਂ ਹੋਇਆ ਜੀ। ਕੰਬਾਈਨ ਫਿਰ ਇਹ ਨਿਕਲੀ ਹੋਈ ਨਹੀਂ ਹੈਗੀ ਬਾਹਰ ਜੀ, ਫਿਰ ਚਾੜੀ ਨਹੀਂ ਹੋਇਆ, ਟੈਂਕੀ ਫਟ ਗਈ ਉਹਦੀ ਡੀਜ਼ਲ ਵਾਲੀ ਤੇ ਫਿਰ ਕੰਬਾਈਨ ਦੇ ਨੇੜੇ ਜਾ ਹੀ ਨਹੀਂ ਹੋਇਆ। ਫਿਰ ਅੱਗ ਬਹੁਤ ਜ਼ਿਆਦਾ ਅਨਲਿਮਟਿਡ ਅੱਗ ਹੋ ਗਈ ਜੀ।
ਜਿਸ ਵਿੱਚ ਪਿੰਡ ਤਲਵਣ ਦੇ ਨੇੜੇ ਇੱਕ ਡੇਰੇ ਤੇ ਰਹਿੰਦੇ ਪਰਿਵਾਰ ਨੂੰ ਭਾਰੀ ਨੁਕਸਾਨ ਦਾ ਸਾਹਮਣਾ ਕਰਨਾ ਪਿਆ, ਜਿੱਥੇ ਕਿ ਤੂੜੀ ਦੇ ਢੇਰ ਨੂੰ ਅੱਗ ਲੱਗਣ ਨਾਲ ਇੱਕ ਕੰਬਾਈਨ, ਬੁਲਟ ਮੋਟਰਸਾਈਕਲ ਦਾ ਭਾਰੀ ਨੁਕਸਾਨ ਹੋ ਗਿਆ ਅਤੇ ਮਾਲ ਡੰਗਰ ਨੂੰ ਵੀ ਜਾਨੀ ਅਤੇ ਮਾਲੀ ਨੁਕਸਾਨ ਪਹੁੰਚਿਆ। ਡੇਰੇ ਤੇ ਰਹਿੰਦੇ ਪਰਿਵਾਰ ਦੇ ਮੁਖੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹ ਮੋਟਰ ਤੇ ਗਏ ਸਨ, ਮਗਰੋਂ ਬਹੁਤ ਤੇਜ਼ ਹਨੇਰੀ ਆਈ ਅਤੇ ਘਰੋਂ ਫੋਨ ਆਇਆ ਕਿ ਬਾਹਰ ਪਈ ਤੂੜੀ ਨੂੰ ਅੱਗ ਲੱਗ ਚੁੱਕੀ ਹੈ। ਸਾਨੂੰ ਹਨੇਰੀ ਨੇ ਘੇਰ ਲਿਆ ਤੇ ਸਾਡੇ ਆਉਂਦੇ ਆਉਂਦੇ ਅੱਗ ਕੰਬਾਈਨ ਨੂੰ ਲੱਗ ਗਈ। ਉਹਨਾਂ ਇਹ ਵੀ ਦੱਸਿਆ ਕਿ ਕੋਲ ਟਰੈਕਟਰ ਖੜਾ ਸੀ, ਜੋ ਕਿ ਭਰਾ ਨੇ ਬਾਹਰ ਕੱਢ ਲਿਆ ਸੀ, ਪਰ ਕੰਬਾਈਨ ਦੀ ਟੈਂਕੀ ਫਟਣ ਦੇ ਨਾਲ ਅੱਗ ਬਹੁਤ ਫੈਲ ਗਈ ਸੀ, ਸੋ ਜਿਸ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ। ਮੋਟਰਸਾਈਕਲ ਕੋਲ ਖੜਾ ਸੀ, ਜੋ ਕਿ ਬਿਲਕੁਲ ਸੜ ਹੀ ਗਿਆ ਸੀ। ਉਹਨਾਂ ਦੱਸਿਆ ਕਿ ਇੱਕ ਛੋਟੀ ਬੱਚੀ ਅਤੇ ਗਾਂ ਵੀ ਇਸ ਹਾਦਸੇ ਦੀ ਚਪੇਟ ਵਿੱਚ ਆ ਕੇ ਸੜ ਕੇ ਮਰ ਗਏ ਸਨ। ਉਹਨਾਂ ਕਿਹਾ ਕਿ ਉਹਨਾਂ ਨੇ ਫਾਇਰ ਬ੍ਰਿਗੇਡ ਵਾਲਿਆਂ ਨੂੰ ਬਹੁਤ ਫੋਨ ਕੀਤੇ, ਉਹ ਕਹਿੰਦੇ ਸਨ ਕਿ ਸਾਡੀ ਗੱਡੀ ਕੋਈ ਪ੍ਰਤਾਪਪੁਰੇ ਫਸੀ ਹੋਈ ਹੈ ਅਤੇ ਕੋਈ ਮਾਊ ਸਾਹਿਬ ਫਸੀ ਹੋਈ ਹੈ, ਕਿਉਂਕਿ ਹਨੇਰੀ ਝੱਖੜ ਦੇ ਕਾਰਨ ਸੜਕਾਂ ਤੇ ਦਰਖਤ ਟੁੱਟ ਕੇ ਡਿੱਗ ਗਏ ਸਨ।
ਸੋ ਸਾਡੇ ਕੋਲ ਦੋ ਗੱਡੀਆਂ ਪਹੁੰਚੀਆਂ, ਜਿਨ੍ਹਾਂ ਵਿੱਚੋਂ ਇੱਕ ਚੱਲਦੀ ਹੈ, ਇੱਕ ਨਹੀਂ ਚੱਲਦੀ। ਦੋ ਸ਼ੈੱਡ ਤੂੜੀ ਦੇ ਸੜ ਕੇ ਸਵਾਹ ਹੋ ਗਏ ਸਨ। ਇੱਕ ਇੱਕ ਸ਼ੈੱਡ ਵਿੱਚ ਤਿੰਨ ਸੌ ਪੰਜਾਹ ਟਰਾਲੀਆਂ ਦੇ ਕਰੀਬ ਤੂੜੀ ਪਈ ਹੋਈ ਸੀ, ਜਿਸ ਨਾਲ ਸਾਡਾ ਭਾਰੀ ਨੁਕਸਾਨ ਹੋ ਗਿਆ ਹੈ, ਇਹ ਪੀੜਤਾਂ ਦਾ ਕਹਿਣਾ ਹੈ। ਸੋ ਵੇਖਣਾ ਇੱਥੇ ਇਹ ਹੋਵੇਗਾ ਕਿ ਸੂਬਾ ਸਰਕਾਰ ਕਿੰਨਾ ਕੁ ਇਸ ਪੀੜਤ ਪਰਿਵਾਰ ਦੀ ਮਦਦ ਕਰਦੀ ਹੈ ਅਤੇ ਇਹਨਾਂ ਦੀ ਅੱਗੇ ਹੋ ਕੇ ਬਾਂਹ ਫੜਦੀ ਹੈ।
ਜੀ ਮੈਂ ਮੋਟਰ ਤੋਂ ਆਇਆ, ਮੈਂ ਆ ਕੇ ਮੋਟਰਸਾਈਕਲ ਖੜਾ ਕਰਤਾ ਜੀ ਤੇ ਮੈਂ ਟਰਾਲੀ ਲੈ ਕੇ ਚਲੇ ਗਿਆ ਜੀ। ਤੇ ਉਹ ਅੱਗੇ ਪਹਿਲਾਂ ਪਰੇ ਖੜਾ ਕਰੀਦਾ ਸੀ, ਮੁੜ ਕੇ ਇੱਥੇ ਖੜਾ ਕਰਤਾ ਜੀ। ਕੋਈ ਇਹ ਥੋੜੀ ਪਤਾ ਸੀ ਵੀ ਆਹ ਚਾਂਸ ਬਣਨਾ। ਕਈ ਵਾਰ ਉੱਦਾਂ ਵੀ ਇੱਥੇ ਖੜਾ ਕਰ ਦਈਦਾ ਸੀ ਵਿੱਚ।
ਹਾਂਜੀ, ਤੇ ਡੰਗਰ ਵਗੈਰਾ ਦਾ ਕਿੱਦਾਂ, ਪਸ਼ੂਆਂ ਦਾ ਬਚਾਅ?
ਡੰਗਰ ਵੀਰੇ ਇੱਕ ਵੱਛੀ ਉਹ ਮਰ ਗਈ ਛੋਟੀ ਤੇ ਇੱਕ ਗਾਈ ਮਰ ਗਈ ਹੈ ਜੀ। ਅੱਜ ਸਾਡੇ ਕੋਲ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਜੀ, ਉਹਦੇ 'ਚ ਵੀ ਇੱਕ ਚੱਲਦੀ ਆ, ਇੱਕ ਚੱਲਦੀ ਨਹੀਂ ਹੈਗੀ ਜੀ।
ਤੇ ਤੁਸੀਂ ਕੱਲ ਫਿਰ ਕਾਲ ਨਹੀਂ ਕੀਤੀ ਇੱਕ ਸੌ ਬਾਰਾਂ ਤੇ ਫਾਇਰ ਬ੍ਰਿਗੇਡ ਨੂੰ?
ਅਸੀਂ ਕੱਲ ਸ਼ਾਮੀ ਸੱਤ ਵਜੇ ਕਾਲ ਕੀਤੀਆਂ, ਘੱਟੋ ਘੱਟ ਵੀ ਦਸ ਕਾਲਾਂ ਕੀਤੀਆਂ, ਅਸੀਂ ਕੰਪਲੇਂਟਾਂ ਪਾਈਆਂ। ਉਹ ਕਹਿੰਦੇ ਵੀ ਸਾਡੀ ਗੱਡੀ, ਕੋਈ ਕਹਿੰਦਾ ਸਾਡੇ ਪ੍ਰਤਾਪਰੇ ਫਸ ਗਈ, ਕੋਈ ਕਹਿੰਦਾ ਸਾਡੇ ਮੌਂਸਾ ਫਸ ਗਈ ਆ, ਵੀ ਰੁੱਖ ਬਹੁਤ ਡਿੱਗੇ ਸੀ।